ਲੈ ਵੀ ਦੋਸਤੋ, ਅੱਜ ਅਸੀਂ ਪਹੁੰਚੇ ਆਂਗੇ ਜੀ Yadavindra ਗਾਰਡਨ pinjor ਦੇ ਵਿੱਚ, ਯਾਨੀ ਕਿ ਪਿੰਜੌਰ ਗਾਰਡਨ ਦੇ ਵਿੱਚ। ਦੇਖ ਸਕਦੇ ਹੋ ਬਈ, ਚੰਡੀਗੜ੍ਹ ਤੋਂ ਆ ਰਹੇ ਸੀ ਤੇ ਰਾਸਤੇ ਦੇ ਵਿੱਚ ਆਉਂਦਾ ਜੀ pinjor, ਉੱਥੇ ਗਾਰਡਨ ਹੈਗਾ। ਚੱਲਦੇ ਆਂਗੇ ਅੰਦਰ। ਟਿਕਟ ਹੈਗੀ ਆ ਬਈ ਐਂਟਰੀ ਦੀ, ਦੇਖ ਸਕਦੇ ਹੋ 25 ਰੁਪਏ ਐਂਟਰੀ ਦੀ, ਹਨਾ। ਬਾਕੀ ਬਈ ਅੰਦਰ ਜਾ ਕੇ ਦੇਖਦੇ ਆਂ ਵੀ ਕੀ ਗੱਲਬਾਤ ਆ ਜੀ। ਪਹਿਲੀ ਵਾਰ ਆਏ ਸੀਗੇ। ਤੇ ਪਾਰਕਿੰਗ ਬਾਈ ਜੀ ਬਹੁਤ ਵੱਡੀ ਆ ਨਾ, 50 ਰੁਪਏ ਗੱਡੀ ਦੀ ਜਿਹੜੀ ਪਾਰਕਿੰਗ ਹੈਗੀ ਉਹ ਇੱਥੇ ਲੱਗੂਗੀ। ਬਾਕੀ ਬਈ ਅੰਦਰ ਚੱਲ ਕੇ ਦੇਖਦੇ ਆਂ ਵੀ ਕੀ ਗੱਲਬਾਤ ਆ। ਆ ਜਾਓ। ਲੈ ਵੀ ਟਿਕਟ ਲਈ ਕਰਾ ਆਪਾਂ ਤੇ ਹੁਣ ਅੰਦਰ ਚੱਲਦੇ ਆਂਗੇ। ਲੈ ਵੀ ਆ ਜਾਓ, ਚੱਲਦੇ ਆ। ਆ ਜਾ, ਆ ਜਾ, ਹੋ ਗਈ ਟਿਕਟ ਤਾਂ। ਅੰਦਰ ਚੱਲਦੇ ਆਂ ਵੀ, ਆ ਜਾਓ। ਦੋ ਜਾਣੇ ਜੀ। ਹੈ ਵੀ ਦੇਖ ਸਕਦੇ ਹੋ, ਪਹਿਲੀ ਵਾਰ ਆਇਆ ਬਈ ਹਨਾ। ਕੀ ਗੱਲਬਾਤ ਹੈ ਕਿ ਦੇਖਾਂਗੇ ਵੀ ਇਹਦੇ ਖਾਸ ਕੀ ਕੁਛ ਹੈ ਨਾ। ਤੇ ਬਾਕੀ ਆਹ ਐਂਟਰੀ ਦੇ ਬੋਰਡ ਲੱਗਿਆ ਹੋਇਆ, ਜਲ ਮਹਿਲ, ਫੂਡ ਕੋਰਟ, ਰੰਗ ਮਹਿਲ, ਰਾਣੀ ਮਹਿਲ ਤੇ ਸੀਸ ਮਹਿਲ। ਬਾਕੀ ਬਈ ਦੇਖ ਸਕਦੇ ਹੋ ਨਾ, ਇੰਨਾ ਕੁਛ ਹੈਗਾ, ਦੇਖ ਦਾਂਗੇ ਨਾ। ਉਹ ਸਾਹਮਣੇ ਆ ਬਈ ਸੀਸ ਮਹਿਲ। ਪਹਿਲਾਂ ਆਪਾਂ ਸੀਸ ਮਹਿਲ ਦੇਖ ਕੇ ਆਉਂਦੇ ਹਾਂ, ਆ ਜਾਓ। ਲੈ ਵੀ, ਇਹ ਹੈ ਜੀ ਸੀਸ ਮਹਿਲ। ਅੰਦਰ ਤਾਂ ਜਾਣ ਦਿੰਦੇ ਨਹੀਂ ਮੈਨੂੰ ਲੱਗਦਾ। ਬਾਕੀ ਇੱਥੇ ਪਾਣੀ ਪੂਣੀ ਦਾ ਜੁਗਾੜ ਹੋਊਗਾ ਨਾ ਕੋਈ, ਪਾਣੀ ਚੱਲਦਾ ਹੋਣਾ ਉਹ ਤੱਕ, ਦੇਖ ਸਕਦੇ ਹੋ। ਲੈ, ਅੰਦਰ ਲੌਕ ਲੱਗੇ ਪਏ ਨੇ ਅੰਦਰ ਤਾਂ। ਬਾਕੀ ਬਈ ਗਾਰਡਨ ਸੋਹਣਾ, ਇਹ ਗੱਲ ਨਹੀਂ ਨਾ। ਜੇ ਕੋਈ ਮੇਰਾ ਵੀਰ ਸ਼ਿਮਲੇ ਕਣੀ ਨੂੰ ਜਾਂਦਾ ਹੋਵੇ ਤਾਂ ਰੁਕ ਸਕਦਾ ਨਾ, ਇੰਜੋਏ ਕਰ ਸਕਦਾ, ਥੋੜੀ ਮੋਟੀ ਰੈਸਟ ਹੋ ਜਾਂਦੀ ਹੈ, ਹੋਰ ਕੁਛ ਨਹੀਂ। ਬਾਕੀ ਬਈ ਇਹਦਾ ਬੈਕ ਸਾਈਡ ਤੇ ਆ ਗਿਆ ਨਾ, ਦੇਖ ਸਕਦੇ, ਵੱਡਾ ਬਹੁਤ ਹੈ ਇੱਧਰਲੀ ਸਾਈਡ ਵੀ। ਉਹ ਰੰਗ ਮਹਿਲ ਆ ਗਿਆ ਜੀ ਅੱਗੇ ਦੂਜੇ ਨੰਬਰ ਤੇ, ਉਹ ਵੀ ਦੇਖ ਦਿਆਂਗੇ। ਆ ਜਾਓ ਬਈ। ਲੈ ਵੀ, ਇਹਦੇ ਵਿੱਚ ਇਹਨਾਂ ਨੇ ਪਾਣੀ ਪਾਇਆ ਪਿਆ ਉਰੇ ਹਨਾ। ਰਾਤ ਨੂੰ ਬਈ ਜਦੋਂ ਫੁਹਾਰੇ ਤੇਜ਼ ਹੁੰਦੇ ਹੋਣਗੇ ਤੇ ਆਹ ਲਾਈਟਾਂ ਚੱਲਦੀਆਂ ਹੋਣਗੀਆਂ, ਸੋਹਣਾ ਲੱਗਦਾ ਹੋਣਾ। ਰਾਤ ਦਾ ਵਿਊ ਵੀ ਦੇਖਣ ਵਾਲਾ ਹੈਗਾ। ਬਾਕੀ ਚੈੱਕ ਕਰੋ, ਵਧੀਆ ਹੈਗਾ ਨਾ, ਫੋਟੋ ਖਿੱਚਣ ਵਾਸਤੇ ਵਧੀਆ। ਬਾਕੀ ਇਹਦੇ ਬੈਕ ਤੇ ਲੱਗਦਾ ਕੁਛ ਕੋਈ ਸੋਹਣੀ ਚੀਜ਼ ਆ, ਹੈਂ? ਨਹੀਂ, ਉਹ ਵੀ ਸੋਹਣਾ ਲੱਗਦਾ। ਲੈ ਵੀ, ਫੂਡ ਕੋਰਟ, ਜਲ ਮਹਿਲ, ਅੱਗੇ ਜਲ ਮਹਿਲ ਆਊਗਾ। ਇਹ ਆ ਬਈ ਰੰਗ ਮਹਿਲ, ਤੁਹਾਨੂੰ ਦਿਖਾਉਣੇ ਆਂਗੇ। ਆ ਜਾਓ ਬਈ। ਇਹ ਵੀ ਇਸ ਸਾਈਡ ਦਾ ਨਾ ਵਿਊ ਅੱਗੇ ਦਾ ਬਹੁਤ ਸੋਹਣਾ ਵਿਊ ਆਉਂਦਾ ਨਾ ਰੰਗ ਮਹਿਲ ਦੇ ਨਾਲ। ਜਦੋਂ ਆਪਾਂ ਇੱਥੇ ਵਿੱਚ ਖੜਾਂਗੇ, ਜਿਹੜਾ ਅੱਗੇ ਦਾ ਵਿਊ ਆ ਬਈ, ਬਹੁਤ ਸੋਹਣਾ ਵਿਊ ਆਉਂਦਾ। ਤੁਹਾਨੂੰ ਦਿਖਾਉਣਾ ਕਿ ਆਪਾਂ ਕੀ ਗੱਲਬਾਤ ਹੈ ਕਿ ਲੰਮਾ ਬਈ ਬਹੁਤ ਆ ਨਾ ਇਹ, ਉਹ ਤੱਕ ਆ, ਇਹ ਦੂਰ ਤੱਕ ਦਿਖਾਉਣਾ ਤੁਹਾਨੂੰ ਬਈ। ਇਹ ਦੇਖੋ ਬਈ ਵਿਊ ਹੈ ਨਾ, ਚਾਰੇ ਪਾਸੇ ਬਈ ਦਰਖਤ ਨੇ ਨਾ, ਦੇਖ ਸਕਦੇ ਹੋ, ਇੱਧਰ ਵੀ ਜ਼ਿਆਦਾ ਅੰਬ ਲੱਗਿਆ ਹੋਇਆ ਉਰੇ ਤੇ ਉਹ ਤੱਕ ਆ ਬਈ, ਤੇ ਅੱਗੇ ਆਊਗਾ ਜਲ ਮਹਿਲ ਜੀ। ਚੈੱਕ ਕਰੋ ਬਈ, ਉਹ ਤੱਕ ਆ। ਅੱਗੇ ਆਪਾਂ ਅੱਗੇ ਵੀ ਜਾਵਾਂਗੇ ਨਾ, ਬੱਚਿਆਂ ਦੇ ਖੇਡਣ ਵਾਸਤੇ ਬਹੁਤ ਵਧੀਆ। ਜੇ ਕੋਈ ਮੇਰਾ ਵੀਰ ਇੱਧਰ ਨੂੰ ਆਉਣਾ ਤਾਂ ਤੁਸੀਂ ਆ ਸਕਦੇ ਹੋ, ਦੇਖ ਸਕਦੇ ਹੋ। ਆਏ ਵੀ ਬਈ ਬਹੁਤ ਬਈ ਉਹਨਾਂ ਨੂੰ ਦੇਖ ਸਕਦੇ ਹੋ। ਤੇ ਆਪਣਾ ਬਾਈ ਲੱਗਿਆ ਪਿਆ ਬਲੌਗਿੰਗ ਕਰਨ, ਇਹਦਾ ਚੈਨਲ ਵੀ ਆ ਬਈ ਵਿਰਕ ਰਤੋਕੇ ਜਾਂ PR ਪਿੰਡਾਂ ਦੇ, PR ਪਿੰਡਾਂ ਦੇ, ਉਹਨੂੰ ਵੀ ਫੋਲੋ ਜ਼ਰੂਰ ਕਰੋ।
PR ਪਿੰਡਾਂ ਦੇ ਬਾਈ।
ਤੇ ਬਾਕੀ ਆਪਾਂ ਥੱਲੇ ਚੱਲਦੇ ਆਂਗੇ ਤੇ ਦੇਖਦੇ ਆਂ ਵੀ ਥੱਲੇ ਹੁਣ ਕੀ ਕੁਛ ਆ ਨਾ ਅੱਗੇ ਦੀ ਅੱਗੇ ਜਾ ਕੇ, ਕਿਉਂਕਿ ਉਹ ਤੱਕ ਆ, ਇਹ ਦੂਰ ਤੱਕ ਆ।
ਕੀ ਕੁਛ ਆ ਉਹ ਸਾਹਮਣੇ ਜਲ ਮਹਿਲ ਹੈ। ਕਹਿੰਦੇ ਕਿ ਉਹ ਜਲ ਮਹਿਲ ਦਾ ਰੀਜ਼ਨ ਇਹ ਹੈ ਕਿ ਉਹ ਠੰਡਾ ਹੀ ਹਵਾ ਹੁੰਦੀ, ਚਾਰ ਚੁਫੇਰੇ ਪਾਣੀ ਹੁੰਦਾ ਉਹਦੇ।
ਦੇਖਦੇ ਆਪਾਂ, ਚਲੋ ਆਜੋ। ਲੈ ਵੀ ਮਿੱਤਰੋ, ਇਧਰੋਂ ਦੀ ਥੱਲੇ ਐਂਟਰੀ ਹੁੰਦੀ ਹੈਗੀ ਥੱਲੇ ਨੂੰ ਜਲ ਮਹਿਲ ਨੂੰ ਨਾ। ਦੇਖੋ ਸੋਹਣਾ ਬਹੁਤ ਬਣਾਇਆ ਹੋਇਆ, ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਤੁਸੀਂ ਘੰਟਾ ਡੇਢ ਘੰਟਾ ਸਪੈਂਡ ਕਰਨਾਗਾ ਤਾਂ ਤੁਸੀਂ ਇੱਥੇ ਘੰਟਾ ਡੇਢ ਘੰਟਾ ਸਪੈਂਡ ਕਰ ਸਕਦੇ ਹੋ ਆ ਕੇ ਨਾ। ਦੇਖੋ ਬਾਈ, ਤੇ ਵਿਊ ਸੋਹਣਾ ਆਉਂਦਾ ਬਾਈ, ਫੋਟੋ ਫੋਟੋ ਖਿੱਚਣ ਵਾਸਤੇ ਵਧੀਆ ਪਲੇਸ ਆ ਗਈ। ਦੇਖੋ ਨਾ, ਸੋਹਣਾ ਚਾਰੇ ਪਾਸੋਂ। ਹੁਣ ਆਪਾਂ ਪਹਿਲਾਂ ਉੱਥੋਂ ਲਿਆ ਸੀ ਉੱਪਰੋਂ ਵਿਊ, ਤੇ ਹੁਣ ਆਪਾਂ ਨਿਚਲੇ ਪਾਸੇ ਆ ਗਏ। ਜਵਾਕ ਬੱਚੇ ਵੀ ਆਏ ਹੋਏ ਨੇ, ਦੇਖ ਸਕਦੇ ਨਾ, ਨਿੱਕੇ ਨਿੱਕੇ ਬੱਚੇ ਜਿਹੜੇ ਖੇਡਣ ਲੱਗੇ ਪਏ ਨੇ। ਬਾਕੀ ਖਤਰੇ ਵਾਲੀ ਗੱਲ ਵੀ ਨਹੀਂ ਹੈਗੀ ਉਰੇ ਨਾ, ਜਦੋਂ ਆਊ ਬੰਦਾ ਘੰਟਾ ਡੇਢ ਘੰਟਾ 2 ਘੰਟੇ ਆਪਾਂ ਸਪੈਂਡ ਕਰ ਸਕਦੇ ਹਾਂ। ਆਇਓ ਅੱਗੇ ਚੱਲਦੇ ਹਾਂ। ਲੈ ਮਿੱਤਰੋ ਆ ਜਾਓ, ਹੁਣ ਤੁਹਾਨੂੰ ਆਪਾਂ ਅੱਗੇ ਦਿਖਾਵਾਂਗੇ ਜੀ ਜਲ ਮਹਿਲ ਹਨਾ। ਜਲ ਮਹਿਲ ਪਾਣੀ ਦੇ ਵਿੱਚ ਬਣਿਆ ਹੋਇਆ, ਚਾਰੇ ਪਾਸੇ ਪਾਣੀ ਆ ਉਹਦੇ। ਬਾਕੀ ਦੇਖਦੇ ਆਂ ਵੀ ਕੀ ਗੱਲਬਾਤ ਆ। ਇਹ ਪਤਾ ਨਹੀਂ ਅਸਲੀ ਆ ਬਾਈ, ਪਤਾ ਨਹੀਂ ਉਦਾਂ ਕਰਕੇ ਬਣਾਇਆ ਹੋਇਆ। ਬਾਕੀ ਬਾਈ ਜੀ ਗੱਲਬਾਤ ਕੀ ਆ ਨਾ, ਜੇ ਕਿਸੇ ਨੂੰ ਵੀ ਮੇਰੇ ਵੀਰ ਨੂੰ ਇਹਦੇ ਬਾਰੇ ਪਤਾ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਵੀ ਇਹ ਮਹਿਲ ਆ ਜਿਹੜਾ ਅਸਲੀ ਆ ਜਾਂ ਫਿਰ ਬਈ ਸਿਰਫ ਇੱਕ ਟੂਰਿਸਟ ਵਾਸਤੇ ਬਣਾਇਆ ਹੋਇਆ ਵੀ ਬਈ ਉਰੇ ਆਉਣ ਆਪਦਾ ਇੰਜੋਏ ਕਰਨ ਨਾ, ਕੀ ਗੱਲਬਾਤ ਆ ਕੀ ਇਹਦੇ ਬਾਰੇ ਹਜੇ ਇੰਨੀ ਨੌਲੇਜ ਨਹੀਂ ਹੈਗੀ ਆਪਾਂ ਨੂੰ। ਬਾਕੀ ਬਈ ਕੁੱਲ ਮਿਲਾ ਕੇ ਬਣਿਆ ਸੋਹਣਾ ਹੋਇਆ ਗਾ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮਾੜਾ ਬਣਾਇਆ ਹੋਇਆ ਹੈਗਾ, ਬਣਿਆ ਸੋਹਣਾ ਹੋਇਆ ਹੈਗਾ ਹਨਾ। ਬਾਕੀ ਕੀ ਗੱਲਬਾਤ ਆ ਉਹ ਆਪਣੀ ਇੰਨੀ ਗੱਲਬਾਤ ਨਹੀਂ ਪਤਾ ਹੈਗੀ। ਬਾਕੀ ਦਿਖਾਉਣਾ ਤੁਹਾਨੂੰ ਬਾਈ, ਇਹ ਹੈਗਾ ਜੀ ਜਲ ਮਹਿਲ ਹਨਾ, ਚਾਰੇ ਪਾਸੇ ਦੇ ਪਾਣੀ ਹੈਗਾ, ਦੇਖ ਸਕਦੇ ਹੋ। ਤੇ ਦੇਖੋ ਬਾਈ, ਇਹ ਅੰਦਰ ਠੰਡੀ ਠੰਡੀ ਹਵਾ ਆਉਂਦੀ ਹੋਣੀ ਜਿਹੜਾ ਵੀ ਅੰਦਰ ਖੜੇ ਨੇ ਬਈ ਨਾ। ਬਾਕੀ ਆਪਾਂ ਜਾ ਕੇ ਦੇਖਦੇ ਹਾਂ, ਕਿਉਂਕਿ ਬਾਈ ਚਾਰੇ ਪਾਸੇ ਚੱਲ ਰਹੇ ਨੇ ਫੁਹਾਰੇ ਦੇ ਹਨਾ, ਉਹ ਤੱਕ ਦੇਖ ਸਕਦੇ ਹੋ, ਚਾਰੇ ਪਾਸੇ ਫੁਹਾਰੇ ਚੱਲਦੇ ਨੇ। ਬਾਕੀ ਚਲੋ ਅੰਦਰ ਚੱਲਦੇ ਆਂਗੇ, ਦੇਖਦੇ ਆਂਗੇ। ਕਿਉਂ ਵਿਰਕ ਪੈਂਦਾ ਮੀਂਹ ਉਰੇ ਦਾ ਕੇ? ਹਾਂ ਲੈ ਵੀ ਯਾਨੀ ਕਿ ਜਿਹੜਾ ਵੀ ਮੇਰਾ ਵੀਰ ਉਰੇ ਬਾਈ ਗਰਮੀ ਚ ਆਊਗਾ ਤਾਂ ਸਵਾਦ ਆ ਜਾਊਗਾ ਨਾ, ਕਿਉਂਕਿ ਵੀ ਚਾਰੇ ਪਾਸੇ ਚੱਲਦੇ ਨੇ ਫੁਹਾਰੇ ਤੇ ਠੰਡੀ ਠੰਡੀ ਹਵਾ ਆਉਂਦੀ ਹੈਗੀ ਤੇ ਥੋੜੀਆਂ ਥੋੜੀਆਂ ਜਿਹੀਆਂ ਕਣੀਆਂ। ਆ ਜਾਓ ਬਾਈ, ਦੇਖ ਸਕਦੇ ਹੋ ਬਾਈ ਸਾਡੇ ਸਾਹਮਣੇ ਆ ਹੁਣ ਜਲ ਮਹਿਲ ਆ। ਤੁਹਾਨੂੰ ਇਹ ਵੀ ਦਿਖਾ ਦਈਏ ਆਪਾਂ, ਚਾਰੇ ਪਾਸੇ ਪਾਣੀ, ਤੁਹਾਨੂੰ ਕਹੇ ਵੀ ਚਾਰੇ ਪਾਸੇ ਚੱਲ ਰਹੇ ਨੇ ਫੁਹਾਰੇ ਹਨਾ, ਇੱਧਰ ਵੀ ਫੁਹਾਰੇ ਨੇ ਬਾਈ। ਬਾਕੀ ਅੰਦਰ ਦਿਖਾਉਣਾ ਤੁਹਾਨੂੰ ਅੰਦਰ ਜਾ ਕੇ ਵੀ ਅੰਦਰ ਕੀ ਗੱਲਬਾਤ ਹੈ ਇਹਦੀ। ਇੱਧਰ ਵੀਰ ਬਹੁਤ ਖੜੇ ਨੇ, ਦੇਖੋ ਬਾਈ। ਲੈ। ਲੈ ਮਿੱਤਰੋ, ਫੋਟੋਆਂ ਲਈਆਂ ਖਿੱਚ, ਠੀਕ ਹੈ ਜੀ, ਫੋਟੋ ਆਉਂਦੀ ਹੈ ਇੱਥੇ ਸੋਹਣੀ, ਠੀਕ ਆ। ਤੇ ਉਸ ਤੋਂ ਬਾਅਦ ਵੀ ਅੱਗੇ ਚੱਲਦੇ ਆਂਗੇ ਤੇ ਅੱਗੇ ਦੇਖਦੇ ਆਂ ਵੀ ਇਹ ਕੀ ਚੀਜ਼ ਆ ਨਾ, ਇਹਨੂੰ ਕੀ ਨਾਮ ਜਿਹੜਾ ਦਿੱਤਾ ਹੋਇਆ। ਆ ਜਾਓ ਬਈ, ਚੱਲਦੇ ਆਂਗੇ। ਲੈ ਵੀ ਮਿੱਤਰੋ, ਇੱਧਰ ਜਲ ਮਹਿਲ ਤੇ ਇੱਧਰ ਇਹ ਚੀਜ਼ ਆ ਨਾ ਜਿਹੜੀ ਬਾਈ ਜੀ ਵੈਸੀ ਕਰੀ ਹੋਈ ਹੈਗੀ, ਜਿਹਦੇ ਫੋਟੋ ਫੋਟੋ ਖਿੱਚ ਸਕਦੇ ਹੋਗੇ, ਠੀਕ ਹੈ। ਜਾਣੀ ਕਿ ਇੱਥੇ ਆ ਕੇ ਐਂਡ ਹੋ ਜਾਂਦਾ ਹੈਗਾ, ਤੁਸੀਂ ਦੇਖ ਸਕਦੇ ਹੋ ਸਾਹਮਣੇ ਕੀ ਆ ਨਾ। ਤੇ ਬਾਕੀ ਬਾਈ ਇਹ ਸੀਗਾ ਆਪਣਾ ਪਿੰਜੌਰ ਦਾ ਗਾਰਡਨ। ਕਿਵੇਂ ਲੱਗਿਆ ਵੀ ਕਮੈਂਟ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ।